ਸਤਿ ਸ਼੍ਰੀ ਅਕਾਲ ਜੀ। ਮਾਨ ਫਾਰਮ ਤੁੰਗਵਾਲੀ ਜਾਣਦੇ ਹੋ ਲੋਕੇਸ਼ਨ ਦੇਖ ਕੇ, ਡਾਕਟਰ ਸਾਹਿਬ ਦਾ ਚਿਹਰਾ ਦੇਖ ਕੇ, ਤੇ ਨਾਲ ਫਾਰਮਿੰਗ ਬਾਬਾ ਵਾਲੇ ਜਿਹੜੇ ਹਮੇਸ਼ਾ ਲੋਕਾਂ ਦੀਆਂ ਬੱਕਰੀਆਂ, ਲੋਕਾਂ ਦੇ ਜਾਨਵਰ, ਲੋਕਾਂ ਦੀਆਂ ਮੰਡੀਆਂ ਦਿਖਾਉਂਦੇ ਆਏ ਨੇ। ਅੱਜ ਆਪਾਂ ਇਹਨਾਂ ਨੂੰ ਹੀ ਦਿਖਾਵਾਂਗੇ, ਸ਼ੁਰੂਆਤ ਇਹਨਾਂ ਤੋਂ ਹੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਾਰੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਧੰਨਵਾਦ ਜੀ ਜਿਹੜਾ ਇੰਨਾ ਪਿਆਰ ਦਿੰਦੇ ਆ ਬਾਈ ਦੇ ਚੈਨਲ ਨੂੰ ਤੇ ਫਾਰਮਿੰਗ ਬਾਬਾ ਚੈਨਲ ਨੂੰ।
ਜੀ। ਆਪਣੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ, ਤੁਸੀਂ ਪਹਿਲਾਂ ਸਮਾਂ ਮੈਨੂੰ ਦਿੱਤਾ, ਤੁਸੀਂ ਆਪ ਸ਼ੂਟ ਕਰਨ ਆਏ ਹੋ ਇੱਥੇ ਤੇ ਮੈਂ ਪਹਿਲਾਂ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਕਰਨੀਆਂ ਨੇ।
ਜੀ।
ਤੇ ਸਭ ਤੋਂ ਪਹਿਲਾਂ ਤੁਸੀਂ ਪੱਤਰਕਾਰੀ ਲਾਈਨ ਦੇ ਵਿੱਚ ਸੀਗੇ।
ਹਾਂਜੀ, ਹਾਂ।
ਤੇ ਇੱਕ ਬੱਕਰੀ ਪਾਲਣ ਦਾ ਜਿਹੜਾ ਕੰਟੈਕਟ ਹੈ ਆਪਾਂ ਨੂੰ ਲੈ ਕੇ ਤੇ ਹੋਰ ਵੀ ਕਾਫੀ ਲੋਕ ਬੱਕਰੀ ਪਾਲਣ ਤੇ ਵੀਡੀਓ ਕਰਨ ਲੱਗੇ ਨੇ। ਕਦੋਂ ਸ਼ੁਰੂ ਹੋਇਆ ਸੀ ਤੁਹਾਡੇ ਦਿਮਾਗ 'ਚ, ਕਦੋਂ ਤੇ ਕਿਵੇਂ ਆਇਆ ਸੀ ਬੱਕਰੀ ਪਾਲਣ ਤੇ ਵੀਡੀਓ ਬਣਾ ਕੇ ਆਪਾਂ ਇੱਕ ਵਧੀਆ ਸੋਸ਼ਲ ਮੀਡੀਆ ਤੇ ਪਲੇਟਫਾਰਮ ਤੇ ਆਪਾਂ ਇੱਕ ਰੋਜੀ ਰੋਟੀ ਕਹਿ ਸਕਦੇ ਹਾਂ ਨਾ ਵੀ ਚਲਾ ਸਕਦੇ ਹਾਂ?
ਦੇਖੋ ਜੀ, ਚੈਨਲ ਤਾਂ ਬਹੁਤ ਸੀਗੇ ਤੇ ਜਿਵੇਂ ਤੁਸੀਂ ਕਿਹਾ ਪੱਤਰਕਾਰ ਸੀ ਮੈਂ, ਪੱਤਰਕਾਰ ਅੱਜ ਵੀ ਹਾਂ ਜੀ।
ਜੀ।
ਨਾਲ ਨਾਲ ਪੱਤਰਕਾਰੀ ਵੀ ਚੱਲਦੀ ਹੈ, ਨਾਲ ਨਾਲ ਆਪਣਾ ਚੈਨਲ ਵੀ ਚੱਲਦਾ ਹੈ।
ਠੀਕ ਹੈ ਜੀ।
ਤੇ ਚੈਨਲ ਮਤਲਬ ਸੋਸ਼ਲ ਮੀਡੀਆ ਤੇ ਜਾਨਵਰਾਂ ਦੇ ਬਹੁਤ ਸੀਗੇ।
ਹਾਂਜੀ।
ਪਰ ਹਰ ਇੱਕ ਕੋਈ ਜਿਵੇਂ ਕਹਿੰਦੇ ਆ ਨਾ, ਕਿਸੇ ਨੂੰ ਮਸਾਲਾ ਚਾਹੀਦਾ ਹੁੰਦਾ, ਵਧੀਆ ਚੀਜ਼ ਚਾਹੀਦੀ ਹੁੰਦੀ ਹੈ।
ਜੀ।
ਜਿਵੇਂ ਆਪਾਂ ਅਕਸਰ ਦੇਖਦੇ ਹੁੰਦੇ ਸੀ, ਘੋੜਿਆਂ ਤੇ ਬਹੁਤ ਫੋਕਸ ਸੀਗਾ ਲੋਕਾਂ ਦਾ।
ਹਾਂਜੀ।
ਘੋੜੇ ਹੋ ਗਿਆ ਜਾਂ ਫਿਰ ਕੋਈ ਮਹਿੰਗੀ ਆਈਟਮ ਹੋ ਗਈ, ਉਹ ਦਿਖਾ ਰਹੇ ਸੀ।
ਹਾਂਜੀ।
ਪਰ ਇਸ ਪਾਸੇ ਕਿਸੇ ਦਾ ਧਿਆਨ ਹੈ ਨਹੀਂ ਸੀ।
ਹਾਂਜੀ।
ਬੱਕਰੀਆਂ 'ਚ।
ਜੀ।
ਕਿਉਂਕਿ ਅਕਸਰ ਜਿਵੇਂ ਹੈ ਨਾ, ਮਤਲਬ ਹੁਣ ਤਾਂ ਸੋਚ ਬਦਲ ਗਈ, ਪਹਿਲਾਂ ਬਹੁਤ ਲੋਕਾਂ ਦੀ ਸੋਚ ਵੀ ਸੀ ਕਿ ਯਾਰ ਬੱਕਰੀਆਂ ਹੈ ਨਾ ਕਿਸ ਤਰ੍ਹਾਂ ਦਾ ਕੀਤਾ।
ਹਾਂਜੀ।
ਆਪਾਂ ਚੈਨਲ ਸ਼ੁਰੂ ਕੀਤਾ ਸੀ 2018 'ਚ।
ਜੀ।
ਮਤਲਬ ਇਹ ਸੋਚਿਆ ਸੀਗਾ ਕਿ ਯਾਰ ਇਸ ਪਾਸੇ ਮਤਲਬ ਕੋਈ ਧਿਆਨ ਨਹੀਂ ਦਿੰਦਾ, ਬੱਕਰੀਆਂ ਵਾਲੇ ਵੀ ਤਾਂ ਇਨਸਾਨ ਹੈ, ਉਹ ਵੀ ਆਪਣੇ ਭਾਈ ਹੈ, ਹੈ ਨਾ, ਬਜ਼ੁਰਗ ਆ, ਤੇ ਉਹ ਵੀ ਬੜਾ ਵਧੀਆ ਕੰਮ ਕਰਦੇ ਆ, ਕਿਉਂਕਿ ਬੱਕਰੀਆਂ ਹੈ ਨਾ ਮਤਲਬ ਬਹੁਤ ਵੱਡਾ ਰੋਲ ਹੈ ਇਸ ਦੁਨੀਆ 'ਚ ਬੱਕਰੇ ਬੱਕਰੀਆਂ ਦਾ।
ਜੀ। ਜੀ।
ਬਹੁਤ ਵੱਡੇ ਪੱਧਰ ਤੇ ਮਟਨ ਦਾ ਕੰਮ ਚੱਲਦਾ, ਦੁੱਧ ਦਾ ਚੱਲਦਾ, ਬਰੀਡਿੰਗ ਦਾ ਚੱਲਦਾ।
ਹਾਂਜੀ।
ਤੇ ਯਾਰ ਇਹਨਾਂ ਨੂੰ ਕੋਈ ਨਹੀਂ ਦਿਖਾ ਰਿਹਾ।
ਜੀ।
ਤੇ ਫਿਰ ਆਪਾਂ ਮਤਲਬ ਸ਼ੁਰੂ ਕੀਤਾ ਜੀ ਬੱਕਰੀਆਂ ਦਿਖਾਣੀਆਂ।
ਜੀ।
ਸਭ ਤੋਂ ਪਹਿਲਾਂ ਮੈਂ 2018 ਦੇ ਵਿੱਚ ਵੀਡੀਓ ਪਾਈ ਸੀਗੀ, ਰਾਹ ਦੇ ਵਿੱਚ, ਖੇਤ ਦੇ ਵਿੱਚ ਇੱਕ ਬਾਈ ਜਾ ਰਹੇ ਸੀ ਬੱਕਰੀਆਂ ਲੈ ਕੇ, ਉਹ ਚਰਾ ਰਹੇ ਸੀਗੇ।
ਜੀ। ਜੀ। ਜੀ।
ਤੇ ਉਹਨਾਂ ਤੋਂ ਹੀ ਸ਼ੁਰੂਆਤ ਕੀਤੀ ਸੀ, ਬਜ਼ੁਰਗ ਸੀਗੇ।
ਜੀ।
ਤੇ ਉਸ ਤੋਂ ਬਾਅਦ ਮਤਲਬ ਜਦੋਂ ਵੀਡੀਓ ਪਾਈ ਤਾਂ ਬੜਾ ਵਧੀਆ ਰਿਸਪੌਂਸ ਜਿਹਾ ਮਿਲਿਆ।
ਹਾਂਜੀ।
ਵਿਊਜ਼ ਵਧੀਆ ਆਏ ਉਹਦੇ ਤੇ।
ਹਾਂਜੀ।
ਉਸ ਤੋਂ ਬਾਅਦ ਮੈਂ ਹੋਰ ਦੋ ਤਿੰਨ ਬੰਦੇ ਕੱਢੇ ਬੱਕਰੀਆਂ ਵਾਲੇ।
ਜੀ। ਹਾਂਜੀ।
ਤੇ ਉਹਨਾਂ ਦੀ ਬੱਕਰੀਆਂ ਦਿਖਾਈਆਂ ਵੀ ਕਿਸ ਤਰ੍ਹਾਂ ਦੇ ਨਾਲ ਇਹ ਬੱਕਰੀ ਪਾਲਣ ਕਰਦੇ ਆ, ਵੇਚਦੇ ਆ ਜਾਂ ਸੇਲ ਪਰਚੇਜ਼ ਕਰਦੇ ਆ। ਪਹਿਲਾਂ ਮਤਲਬ ਸੇਲ ਪਰਚੇਜ਼ the C, but ਇੰਨੇ ਵੱਡੇ ਲੈਵਲ ਤੇ ਨਹੀਂ ਸੀ ਜਿਸ ਤਰ੍ਹਾਂ ਅੱਜ ਹੋ ਰਿਹਾ।
ਹਾਂਜੀ।
ਅੱਜ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਹੈ ਨਾ। ਬਾਈ ਜੀ ਹੈ ਜਿਹੜੇ ਬਲਵਿੰਦਰ ਮਾਨ ਜੀ, ਹੈ ਨਾ, ਇਹਨਾਂ ਨੇ ਮਤਲਬ ਪੂਰਾ ਮਤਲਬ ਪੂਰੇ ਇੰਡੀਆ 'ਚ ਹੀ ਸਪਲਾਈ ਕਰਦੇ ਆ ਵੱਡੇ ਲੈਵਲ ਤੇ।
ਜੀ। ਹਾਂਜੀ।
ਹੋਰ ਵੀ ਬਹੁਤ ਵੀਰ ਹੈਗੇ ਆ ਜਿਹੜੇ ਵੱਡੇ ਲੈਵਲ ਤੇ ਸਪਲਾਈ ਕਰ ਰਹੇ ਆ ਮਾਲ, ਕੋਈ ਦੁੱਧ ਵਾਸਤੇ, ਕੋਈ ਮਟਨ ਵਾਸਤੇ, ਕੋਈ ਮਤਲਬ ਹਰੇਕ ਚੀਜ਼ ਵਾਸਤੇ।
ਹਾਂਜੀ। ਦੇਖੋ ਡਾਕਟਰ ਸਾਹਿਬ, ਕਰਦੇ ਆ ਸਭ ਕੁਝ ਹੈ ਨਾ, 2017 ਤੋਂ ਵੀ ਪਹਿਲਾਂ ਤੋਂ ਕਰਦੇ ਨੇ, ਕਾਫੀ ਲੰਬੇ ਸਮੇਂ ਤੋਂ। ਆਪਾਂ ਇਹਨਾਂ ਨਾਲ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ, ਤੁਸੀਂ ਵੀ ਕੀਤੀਆਂ, ਵੱਡੇ ਵੱਡੇ ਚੈਨਲਾਂ ਨੇ ਕੀਤੀਆਂ ਨੇ। ਮੇਰਾ ਜਿਹੜਾ ਮਕਸਦ ਸੀਗਾ ਵੀ ਆਪਣੇ ਜਿਹੜੇ ਸੋਸ਼ਲ ਮੀਡੀਆ ਵਾਲੇ ਬੰਦੇ ਨੇ, ਕਾਫੀ ਮਿਹਨਤ ਵੀ ਕਰਦੇ ਨੇ, ਚਲੋ ਜਾਨਵਰ ਵੀ ਦਿਖਾਉਂਦੇ ਨੇ, ਤੇ ਮੈਨੂੰ ਲੱਗਦਾ ਵੀ ਡਾਕਟਰ ਸਾਹਿਬ ਨੇ ਜਿਹੜਾ ਬੱਕਰੀ ਪਾਲਣ ਨੂੰ ਸੋਸ਼ਲ ਮੀਡੀਆ ਤੇ ਲਾ ਲਓ ਜਾਂ ਜਿੰਨਾ ਪ੍ਰਮੋਟ ਕੀਤਾ ਆਪਣੀ ਇਸ ਮੰਡੀ ਦੇ ਵਿੱਚ ਲਾ ਕੇ, ਤੇ ਉੱਥੋਂ ਬਹੁਤ ਸਾਰੇ ਸੋਸ਼ਲ ਮੀਡੀਆ ਚੈਨਲ ਜਿਹੜੇ ਚੱਲੇ ਨੇ।
ਉੱਥੇ ਹੀ ਮੈਂ ਆ ਰਿਹਾ ਸੀ ਗੱਲ ਤੇ, ਹਾਂਜੀ, ਕਿ ਮੈਨੂੰ ਪਤਾ ਨਹੀਂ ਸੀ ਕਿ ਯਾਰ ਮੰਡੀ ਵੀ ਲੱਗਦੀ ਹੈ ਕੋਈ ਬੱਕਰੀਆਂ ਦੀ। ਹਾਂਜੀ। ਕਿਉਂਕਿ ਸਭ ਤੋਂ ਪਹਿਲੀ ਜਿਹੜੀ ਮੰਡੀ ਹੈ ਪੰਜਾਬ ਦੇ ਵਿੱਚ ਬਾਈ ਜੀ, ਮੈਨੂੰ ਲੱਗਦਾ ਕਿ ਡਾਕਟਰ ਸਾਹਿਬ ਨੇ ਹੀ ਲਾਈ ਹੈ, ਹੈ ਨਾ ਡਾਕਟਰ ਸਾਹਿਬ?
ਹਾਂਜੀ।
ਕਿਉਂਕਿ ਅਦਰ ਸਟੇਟਾਂ ਦੇ ਵਿੱਚ ਲੱਗਦੀ ਸੀਗੀ, ਬਟ ਪੰਜਾਬ ਦੇ ਵਿੱਚ ਬਾਈ ਜੀ ਵੱਲੋਂ ਹੀ ਇਹ ਟ੍ਰੈਂਡ ਚਲਾਇਆ ਗਿਆ ਸੀਗਾ।
ਹਾਂਜੀ।
ਤੇ ਇਹ ਬੜਾ ਵਧੀਆ, ਮਤਲਬ ਬਾਈ ਜੀ ਨੇ ਵੀ ਕੋਸ਼ਿਸ਼ ਪਹਿਲ ਕੀਤੀ ਕਿ ਯਾਰ ਆਹ ਬੱਕਰੀਆਂ ਦੀ ਮੰਡੀ ਲਾਈ ਜਾਵੇ, ਹੈ ਨਾ, ਪਿੰਡ ਤੁੰਗਵਾਲੀ 'ਚ ਲੱਗਦੀ ਸੀ।
ਜੀ।
ਤੇ ਬੜੇ ਮਤਲਬ ਵੀਰਾਂ ਨੂੰ ਰੁਜ਼ਗਾਰ ਮਿਲਿਆ ਪੰਜਾਬ ਦੇ, ਚਾਹੇ ਉਹ ਬੱਕਰੀ ਪਾਲਕ ਹੋਵੇ, ਚਾਹੇ ਖਰੀਦਣ ਵਾਲਾ, ਵੇਚਣ ਵਾਲਾ, ਦਲਾਲ ਹੋਵੇ, ਰੇਹੜੀ ਫੜ੍ਹੀ ਵਾਲਾ ਹੋਵੇ, ਜਾਂ ਫਿਰ ਹੋਰ ਵੀ, ਹੈ ਨਾ, ਬੜੇ ਮਤਲਬ ਮੰਡੀ ਦੇ ਵਿੱਚ ਤਾਂ ਯਾਰ ਹਰ ਕਿਸਮ ਦਾ ਹੀ ਵਪਾਰ ਚੱਲਦਾ ਹੈ।
ਹਾਂਜੀ।
ਹੈ ਨਾ, ਟੈਂਟ ਵਾਲੇ ਬੜੇ, ਪਾਰਕਿੰਗ ਦਾ, ਮਤਲਬ ਬਹੁਤ ਕੁਝ ਸੀਗਾ, ਬਹੁਤ ਬੰਦਿਆਂ ਨੂੰ ਰੁਜ਼ਗਾਰ ਵੀ ਮਿਲਿਆ। ਫਿਰ ਮੈਨੂੰ ਹੌਲੀ ਹੌਲੀ ਪਤਾ ਲੱਗਿਆ ਕਿ ਯਾਰ ਫਲਾਣੀ ਥਾਂ ਤੇ ਮੰਡੀ ਲੱਗਦੀ ਹੈ, ਤੁੰਗ ਵਾਲੀ ਪਿੰਡ।
ਜੀ। ਜੀ।
ਤੇ ਫਿਰ ਮੈਂ ਮੰਡੀ ਵਿਜ਼ਿਟ ਕੀਤਾ, ਡਾਕਟਰ ਸਾਹਿਬ ਨੂੰ ਮਿਲਿਆ, ਬੜੀ ਵਧੀਆ ਇਹਨਾਂ ਨੇ ਰਾਹ ਵੀ ਦਿਖਾਇਆ ਤੇ ਬਾਈ ਨੇ ਮਤਲਬ ਇੱਕ ਹੈਲਪ ਵੀ ਕੀਤੀ ਕਿ ਤੁਸੀਂ ਇੱਥੇ ਆਓ, ਮੰਡੀ ਦੇ ਵਿੱਚ ਵੀਡੀਓ ਸ਼ੂਟ ਕਰੋ।
ਹਾਂਜੀ।
ਵੀਡੀਓ ਵੀ ਬਣਾਈਆਂ, ਬੜਾ ਵਧੀਆ ਰਿਸਪੌਂਸ ਮਿਲਿਆ। ਤੇ ਹੌਲੀ ਹੌਲੀ ਕਰਕੇ ਮਤਲਬ ਅੱਜ ਜੇ ਦੇਖੀਏ ਤਾਂ ਮਤਲਬ ਇੰਨੀ ਮਹਿੰਗੀ ਮਹਿੰਗੀ ਬੱਕਰੀਆਂ ਪਈਆਂ ਜਿਹੜੀਆਂ ਘੋੜੇ ਦੇ ਬਰਾਬਰ, ਹੈ ਨਾ, ਜਾਂ ਕਈ ਬੱਕਰੀਆਂ ਤਾਂ ਇਸ ਤਰ੍ਹਾਂ ਦੀਆਂ ਜਿਨ੍ਹਾਂ ਦਾ ਮੁੱਲ ਯਾਰ ਅਨਮੋਲ ਹੀ ਹੈ।
ਜੀ।
ਹਾਂ, ਤੇ ਡਾਕਟਰ ਸਾਹਿਬ ਕੋਲੇ ਵੀ ਬੜੀ ਤਕੜੀਆਂ ਤਕੜੀਆਂ ਬੱਕਰੀਆਂ, ਜਿਵੇਂ ਆਪਾਂ ਦੇਖਦੇ ਹਾਂ 40-40 ਪਲੱਸ ਹਾਈਟ ਦੀਆਂ, ਉਹਨਾਂ ਤੋਂ ਉੱਪਰ ਬੱਕਰੇ ਜਿਹੜੇ, ਜਾਂ ਕੀਮਤ ਹੈ ਜਿਹੜੀ ਉਹ ਸੋਚਣੀ ਵੀ ਬੜੀ, ਹੈ ਨਾ, ਬਹੁਤ ਦੂਰ ਦੀ ਗੱਲ ਹੈ, ਕਿਉਂਕਿ ਉਹ ਚੀਜ਼ਾਂ ਤੇ ਸਮਾਂ ਲੱਗਦਾ, ਟਾਈਮ ਲੱਗਦਾ ਉਹ ਬਰੀਡ ਤਿਆਰ ਕਰਨ ਵਾਸਤੇ। ਤੇ ਬਾਈ ਨੇ ਤਿਆਰ ਕੀਤੀਆਂ, ਮਿਹਨਤ ਕੀਤੀ ਹੈ, ਤੇ ਮਿਹਨਤ ਦਾ ਮੁੱਲ ਤਾਂ, ਹੈ ਨਾ, ਕੋਈ ਦੇ ਨਹੀਂ ਸਕਦਾ।
ਜੀ, ਜੀ।
ਜੀ ਬਾਈ।
ਤੁਸੀਂ ਤਾਂ ਦੇਖੋ ਪੱਤਰਕਾਰੀ ਲਾਈਨ ਦੇ ਵਿੱਚ ਵੀ ਹੋ, ਮੇਰੇ ਨਾਲੋਂ ਜ਼ਿਆਦਾ ਸੂਝਵਾਨ ਹੋ, ਪੜ੍ਹੇ ਲਿਖੇ ਹੋ ਤੇ ਸਵਾਲ ਬੜੇ ਚੰਗੇ ਕਰ ਲੈਂਦੇ ਹੋ, ਪਰ ਮੈਂ ਥੋੜ੍ਹਾ ਜਿਹਾ ਜਜ਼ਬਾਤੀ ਲਾ ਲਓ, ਔਰ ਡਾਕਟਰ ਸਾਹਿਬ ਨਾਲ ਕੋਈ ਸਵਾਲ ਨਹੀਂ ਜੁੜਦਾ ਕੀ ਸਵਾਲ ਕੀਤਾ ਜਾਵੇ। ਮੈਂ ਚਾਹੂੰਗਾ ਜਿਹੜਾ ਤੁਸੀਂ ਕਰੋ, ਪਰ ਮੈਨੂੰ ਇੰਨਾ ਜ਼ਰੂਰ ਪਤਾ ਵੀ ਡਾਕਟਰ ਸਾਹਿਬ ਤੋਂ ਹਮੇਸ਼ਾ ਲੋਕਾਂ ਨੂੰ ਇੱਕ ਚੜ੍ਹਦੀ ਕਲਾ ਦਾ ਮੈਸੇਜ ਮਿਲਿਆ ਹੈਗਾ।
ਹਾਂ।
ਦੇਖੋ, ਬਿਲਕੁਲ ਜ਼ੀਰੋ ਤੋਂ ਸਟਾਰਟ ਕਰਕੇ ਤੇ ਆਪਾਂ ਅੱਜ ਜਿੱਥੇ ਜਿਹੜੇ ਮਹਿਲ ਦੇ ਵਿੱਚ ਬੈਠੇ ਹਾਂ, ਤੇ ਇਹ ਤਿਨਕਾ ਤਿਨਕਾ ਕਰਕੇ ਜਿਵੇਂ ਕਹਿ ਸਕਦੇ ਹਾਂ ਡਾਕਟਰ ਸਾਹਿਬ ਜੋੜਿਆ ਹੋਇਆ ਨਾ ਜੀ।
ਮਿਹਨਤ, ਮਿਹਨਤ।
ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ ਤੁਸੀਂ? 2 ਮਿੰਟ ਸਾਨੂੰ ਦਿਓ ਜੀ।
ਡਾਕਟਰ ਸਾਹਿਬ, ਦੱਸੋ ਮਾੜਾ ਜਿਹਾ ਬਾਈ ਨੂੰ, ਹੈ ਨਾ, ਸਫ਼ਰ ਆਪਣਾ ਵੀ, ਮੈਂ ਵੀ ਚਲੋ ਤੁਹਾਡੇ ਨਾਲ ਹੀ ਸਫ਼ਰ ਸ਼ੁਰੂ ਕੀਤਾ।
ਹਾਂਜੀ।
ਤੇ ਤੁਸੀਂ ਵੀ ਦੱਸੋ ਮਾੜਾ, ਬਾਈ ਦੀ ਹੈਲਪ ਹੋਊਗੀ ਵੀਡੀਓ ਦੇ ਵਿੱਚ।
ਜੀ, ਜੀ,
ਵੀ ਕਿਸ ਤਰ੍ਹਾਂ ਦੇ ਨਾਲ, ਹੈ ਨਾ, ਸਫ਼ਰ ਤੁਹਾਡਾ ਵੀ
ਅੱਜ ਦੇਵਤਾ ਜੀ ਆਏ ਆਪਣੇ ਫਾਰਮ ਦੇ ਉੱਤੇ।
ਹਾਂਜੀ।
ਤੁਹਾਨੂੰ ਪਤਾ ਹੈ, ਇਹ ਸ਼ਰਮੇ ਨੇ, ਪੰਡਤ ਨੇ, ਪੰਡਤ ਆਪਣੇ ਲਈ ਪਹਿਲਾਂ ਵੀ ਦੇਵਤੇ ਰਹੇ ਆ ਤੇ ਆਪਾਂ ਇਹਨਾਂ ਨੂੰ ਦੇਵਤਿਆਂ ਦੇ ਨਾਮ ਹੀ ਦਿੰਦੇ ਹੁੰਦੇ ਆ। ਜਦੋਂ ਵੀ ਕਿਤੇ ਮੈਨੂੰ ਮਿਲਦਾ, ਮੇਰੀ ਤਾਂ ਆਦਤ ਹੈ, ਜਿਹੜਾ ਵੀ ਕੋਈ ਸ਼ਰਮਾ ਪੰਡਤ ਮਿਲਦਾ, ਤਾਂ ਮੈਂ ਤਾਂ ਦੇਵਤਾ ਕਹਿ ਕੇ ਹੀ ਬੁਲਾਉਣਾ, ਹਨਾ।
ਹਾਂਜੀ, ਜੀ।
Thank you ਬਾਈ ਦੀ।
ਕਹਿੰਦਾ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ।
ਜੀ।
ਜੁਗਾਂ ਜੁਗਾਂ ਤੋਂ ਕਾਫਲੇ ਆਏ, ਸੱਚ ਦੇ ਗਵਾਹ ਬਣਦੇ।
ਜੀ।
ਦੋਸਤੋ, ਕਹਿੰਦੇ ਹੁੰਦੇ ਆ ਜੇ ਕੋਈ ਗੱਡਾ ਲੀਹ 'ਚ ਚੱਲਦਾ ਹੈਗਾ, ਜੇ ਆਪਾਂ ਕਰਾਹੇ ਹੋਵਾਂਗੇ ਤਾਂ ਆਪਣਾ ਜ਼ੋਰ ਜ਼ਰੂਰ ਲੱਗੂਗਾ।
ਜੀ।
ਜੇ ਨਵੀਆਂ ਪੱਗ ਡੰਡੀਆਂ ਬਣਾਵਾਂਗੇ ਆਪਾਂ ਤਾਂ ਤੁਰਨ 'ਚ ਆਪਾਂ ਨੂੰ ਮੁਸ਼ਕਲਾਂ ਜ਼ਰੂਰ ਆਉਣਗੀਆਂ।
ਜੀ।
ਪਰ ਜਦੋਂ ਰਾਹ ਆਪਾਂ ਬਣਾ ਲੈਂਦੇ ਹਾਂ, ਪੱਗ ਡੰਡੀਆਂ ਬਣ ਜਾਂਦੀਆਂ ਨੇ, ਫਿਰ ਉੱਤੇ ਲੋਕ ਸਫ਼ਰ ਦਾ ਆਨੰਦ ਮਾਣਿਆ ਕਰਦੇ ਨੇ। ਐਵੇਂ ਜ਼ਿੰਦਗੀ ਆ, ਜ਼ਿੰਦਗੀ ਦੇ ਵਿੱਚ ਜਦੋਂ ਆਪਾਂ ਕੋਈ ਰਸਤਾ ਬਣਾ ਕੇ ਦਿੰਦੇ ਹਾਂ, ਚਾਰ ਭਾਈ ਉਹਦੇ ਉੱਤੋਂ ਲੰਘਦੇ ਆ, ਕੋਈ ਚੰਗਾ ਉਹਨਾਂ ਦੀ ਸ਼ੁਰੂਆਤ ਹੁੰਦੀ ਆ, ਚਾਰ ਪੈਸਿਆਂ ਜੋਗਰੇ ਹੋ ਜਾਂਦੇ ਆ, ਤਾਂ ਉਹ ਜੁਗਾਂ ਜੁਗਾਂ ਲਈ ਉਹ ਚੀਜ਼ ਉਸ ਬੰਦੇ ਦਾ ਨਾਮ ਪੈਂਦਾ ਜਿਹੜੇ ਬੰਦੇ ਨੇ ਪਹਿਲਾਂ ਮਿਹਨਤਾਂ ਕਰਕੇ ਕੀਤਾ ਹੁੰਦਾ। ਉਹੀ ਅੱਜ ਜੇ ਵੱਖੋ ਵੱਖਰੇ ਆਪਾਂ ਸਟੇਟਾਂ ਜਾਂਦੇ ਹਾਂ, ਕੋਈ ਆਪਾਂ ਨੂੰ ਬੱਕਰੀ ਦੇ ਕਿੰਗ ਦੇ ਨਾਮ 'ਤੇ ਜਾਣਦਾ, ਕੋਈ ਬੀਟਲ ਬੱਕਰੀਆਂ ਦਾ ਬਾਦਸ਼ਾਹ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ, ਹੈ ਨਾ। ਕੋਈ ਕਹਿੰਦਾ ਵੀ ਬੱਕਰੀਆਂ ਦੀ ਜਿਹੜੀ ਪੰਜਾਬ 'ਚ ਆ ਸਾਰੀ ਸ਼ੁਰੂਆਤ ਇਹਨੇ ਕੀਤੀ।
ਜੀ।
ਦੋਸਤੋ, ਰਲ ਮਿਲ ਕੇ ਸਭ ਨੇ ਕੀਤੀ ਹੁੰਦੀ ਹੈ, ਹਨਾ। ਪਰ ਜਿਹੜੇ ਬੰਦੇ ਨੇ ਮੂਹਰੇ ਲੱਗਿਆ ਹੁੰਦਾ, ਕਦੇ ਆਪਦੇ ਨਫੇ ਨੁਕਸਾਨ ਦੀ ਪਰਵਾਹ ਨਹੀਂ ਕੀਤੀ ਹੁੰਦੀ, ਉਹਦਾ ਨਾਂ ਵੈਸੇ ਹੀ ਮੂਹਰੇ ਆ ਜਾਂਦਾ ਹੈਗਾ, ਹਨਾ।
ਜੀ। ਜੀ।
ਜੇ ਅੱਜ ਮੈਂ ਕੁਛ ਹਾਂ ਤਾਂ ਤੁਹਾਡੇ ਸਾਰਿਆਂ ਦੀ ਬਦੌਲਤ ਆ।
ਜੀ।
ਮੇਰੇ ਵੀਰ ਮੇਰੇ ਇੱਥੇ ਆਉਣ ਲੱਗੇ, ਆਪਾਂ ਇਸੇ ਬੱਕਰੀ ਨੂੰ ਚੱਕ ਕੇ 5-7 ਹਜ਼ਾਰ ਤੋਂ ਤੇ ਅੱਜ ਲੱਖਾਂ ਤੱਕ ਲੈ ਗਏ। ਇਹ ਵੀ ਤੁਹਾਡੀ ਤੇ ਮੇਰੀ ਸਾਰਿਆਂ ਦੀ ਮਿਹਨਤ ਆ। ਬਾਈ ਵਰਗਿਆਂ ਨੇ ਬਹੁਤ ਸਪੋਰਟ ਕੀਤੀ।
ਜੀ।
ਫਾਰਮਿੰਗ ਬਾਬਾ ਆਪਾਂ ਚੈਨਲ ਜਾਣਦੇ ਹਾਂ, ਅੱਜ ਤਾਂ ਆਪਾਂ ਨੂੰ ਹਰੇਕ ਨੂੰ ਪਤਾ, ਪਰ ਕਿਸੇ ਨਾ ਕਿਸੇ ਦਿਨ ਉਹਦਾ ਬੀਜ ਬੀਜਿਆ ਗਿਆ, ਉਦੋਂ ਛੋਟਾ ਜਿਹਾ ਸੀਗਾ ਤੇ ਚੱਲਦਾ ਚਲਾਉਂਦਾ ਇਹਨਾਂ ਨੇ ਮਿਹਨਤ ਕੀਤੀ, ਹਨਾ, ਪਾਣੀ ਦਿੱਤਾ ਉਸ ਨੂੰ ਤੇ ਅੱਜ ਉਹ ਬਹੁਤ ਵਿਸ਼ਾਲ ਬੂਟਾ ਹੋ ਕੇ ਨਿਬੜਿਆ, ਜਿਹੜਾ ਬਾਈ ਨੂੰ ਫਲ ਦੇ ਰਿਹਾ ਹੈਗਾ।
ਜੀ। ਜੀ। ਜੀ।
ਪੂਰੀ ਇੰਡੀਆ ਦਾ ਇਹ ਸਫ਼ਰ ਕਰਦੇ ਨੇ, ਆਪਾਂ ਦੇਖਦੇ ਹਾਂ ਵੱਖ-ਵੱਖ ਵੀਡੀਓ ਇਹਨਾਂ ਦੀ ਵੀਡੀਓ।
ਜੀ।
ਜਾਣੀ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਇਸ ਬੱਕਰੀ ਨੂੰ ਉੱਥੋਂ ਤੱਕ ਲਿਜਾਣ ਲਈ।
ਜੀ। ਵੈਸੇ ਤਾਂ ਡਾਕਟਰ ਸਾਹਿਬ
ਇਸ ਲਈ ਰਲ ਮਿਲ ਕੇ ਸਾਰਿਆਂ ਦਾ ਸਫ਼ਰ ਆ ਇਹ, ਇਕੱਲੇ ਬਲਵਿੰਦਰ ਮਾਨ ਦਾ ਨਹੀਂ।
ਜੀ। ਜੀ। ਡਾਕਟਰ ਸਾਹਿਬ, ਰੱਬ ਨੂੰ ਮੰਨਣ ਵਾਲੇ ਇਨਸਾਨ ਹੋ ਤੁਸੀਂ, ਫਿਰ ਵੀ ਸਵਾਲ ਕਰਨਾ ਬਣਦਾ ਨਹੀਂ, ਪਰ ਮੈਂ ਤੁਹਾਨੂੰ ਦੇਖਿਆ, ਸਟੋਰੀਆਂ ਦੇਖੀਆਂ, ਪਿੰਡ ਦੇ ਲੋਕ ਵੀ ਦੱਸਦੇ ਆ, ਜਦੋਂ ਤੁਹਾਡਾ ਸ਼ੈੱਡ ਬਿਲਕੁਲ ਡਿੱਗ ਗਿਆ ਸੀਗਾ, ਕਿੱਥੋਂ ਹਿੰਮਤ ਲਿਆਂਦੀ ਵੀ ਤੁਸੀਂ ਰਾਤ ਨੂੰ ਉਹਨੂੰ ਕੱਟ ਕੇ ਬਾਹਰ ਨਿਕਲੇ, ਇੱਕ ਤਰ੍ਹਾਂ ਦੀ ਦੁਬਾਰਾ ਜਨਮ ਜਿਹੜਾ ਲਿੱਤਾ? ਕਦੇ ਕਦੇ ਯਾਦ ਕਰਦੇ ਹੋ ਉਹਨਾਂ ਦਿਨਾਂ ਨੂੰ ਜੀ?
ਜਿਹੜਾ ਆਪਦੇ ਪਿਛਲੇ ਦਿਨਾਂ ਨੂੰ ਭੁੱਲ ਜਾਂਦਾ, ਉਹ ਲੋਕ ਮੂਰਖ ਹੋਇਆ ਕਰਦੇ ਨੇ।
ਜੀ।
ਪਿਛਲੇ ਦਿਨਾਂ ਤੋਂ ਆਪਾਂ ਨੂੰ ਸਿੱਖਣਾ ਚਾਹੀਦਾ।
ਜੀ।
ਜੇ ਕੋਈ ਇਮਾਰਤ ਬਣਦੀ ਆ, ਉਹ ਇੱਟ ਇੱਟ ਜੁੜ ਕੇ ਬਣਦੀ ਆ ਤੇ ਨਾ ਕਿ ਸਿੱਧੀ ਇਮਾਰਤ ਬਣ ਕਰਦੀ ਆ ਕਦੇ ਨਹੀਂ।
ਜੀ।
ਉਹ 'ਚ ਗਾਰਾ ਵੀ ਹੁੰਦਾ, ਇੱਟਾਂ ਵੀ ਹੁੰਦੀਆਂ, ਸੀਮੈਂਟ ਵੀ ਹੁੰਦਾ, ਬੜੀਆਂ ਚੀਜ਼ਾਂ ਨੂੰ ਕੜੀਆਂ ਨਾਲ ਕੜੀਆਂ ਜੋੜ ਕੇ, ਉਹੀ ਜ਼ਿੰਦਗੀ ਦਾ ਸਫ਼ਰ ਆ, ਹਨਾ। ਕੜੀਆਂ ਨਾਲ ਕੜੀਆਂ ਜੋੜ ਕੇ ਸਾਰਾ ਕੁਝ ਬਣਦਾ।
ਬਸ ਲਾਸਟ ਸਵਾਲ ਪੁੱਛੂੰਗਾ ਜੀ, ਤੁਹਾਡਾ ਸਮਾਂ ਨਹੀਂ ਖਰਾਬ ਕਰਦਾ ਮੈਂ। ਅਣਗਿਣਤ ਘੋੜੇ ਪਲ ਰਹੇ ਨੇ ਇੱਥੇ, ਅਣਗਿਣਤ ਜਾਨਵਰ, ਕੁੱਤੇ, ਪੰਛੀ, ਮੱਝਾਂ, ਗਾਵਾਂ, ਬੱਕਰੀਆਂ ਤੇ ਨਾਲ ਇਨਸਾਨ ਤੇ ਇਨਸਾਨਾਂ ਦੇ ਘਰ, ਜਿਹੜੇ ਮੇਰੇ ਵਰਗੇ ਭਰਾ ਇੱਥੇ ਘੱਟੋ ਘੱਟ 10 ਤੋਂ 12 ਬੰਦੇ ਗਿਣਤੀ ਦੇ ਕੰਮ ਕਰਦੇ ਨੇ। ਸਾਰਿਆਂ ਦਾ ਰੁਜ਼ਗਾਰ ਇਹ ਧਰਤੀ ਪੈਦਾ ਕਰ ਰਹੀ ਹੈ ਜੀ, ਜਾਂ ਜਾਨਵਰ ਪੈਦਾ ਕਰ ਰਹੇ ਨੇ, ਤਾਂ ਸਿਹਰਾ ਇਹ ਤੁਹਾਨੂੰ ਜਾਂਦਾ ਜੀ। ਤਾਂ ਕਿਵੇਂ ਤੁਸੀਂ ਸਾਰਾ ਕੁਝ ਮੈਨੇਜਮੈਂਟ ਕਰ ਲੈਂਦੇ ਹੋ? ਕਿੱਥੋਂ ਸ਼ਕਤੀ ਆਉਂਦੀ ਹੈ ਜੀ? ਕਿੰਨੇ ਵਾਰੀ ਡਿੱਗੇ ਪਹਿਲਾਂ? ਇਹ ਡਿੱਗਣ ਤੋਂ ਬਾਅਦ ਡਿੱਗੇ ਦੱਸਿਓ ਵੀ ਕਿੰਨੇ ਵਾਰੀ ਡਿੱਗੇ ਹੋ ਤੇ ਇੱਥੋਂ ਕਿਵੇਂ ਕਿੱਥੋਂ ਸ਼ਕਤੀ ਲੈਂਦੇ ਹੋ ਜੀ?
ਪਤਾ ਕਾਰਨ ਕਿ ਡਿੱਗਣਾ ਤੇ ਉੱਠਣਾ ਬੰਦੇ ਦੀ ਫਿਤਰਤ ਆ।
ਹਾਂਜੀ।
ਪਰ ਜਦੋਂ ਕੋਈ ਆਪਣੀ ਡੇਗਦੇ ਆ, ਫਿਰ ਬੰਦੇ ਨੂੰ ਦੁੱਖ ਹੁੰਦਾ ਹੈਗਾ, ਹਨਾ।
ਜੀ।
ਕਹਿੰਦਾ, ਫਰੀਦਾ ਖਾਕ ਨਾ ਨਿੰਦੀਏ, ਖਾਕ ਜਿੱਡਾ ਨਹੀਂ ਕੋਈ, ਜਿਉਂਦਿਆਂ ਪੈਰਾਂ ਥੱਲੇ ਮੋਇਆਂ ਉੱਪਰ ਹੋਏ।
ਹਾਂਜੀ।
ਇੰਨੀ ਕੁ ਔਕਾਤ ਆ ਬੰਦੇ ਦੀ।
ਜੀ।
ਅੱਜ ਜਿਹੜੀ ਮਿੱਟੀ ਤੇ ਆਪਾਂ ਬੈਠੇ ਆ, ਕੋਈ ਸਮਾਂ ਆਊਗਾ ਇਹ ਮਿੱਟੀ ਆਪਣੇ ਉੱਤੇ ਆ ਜਾਣੀ।
ਜੀ।
ਇਦੂੰ ਵੱਡਾ ਕੁਛ ਨਹੀਂ। ਕੋਈ ਆਪਦੇ ਆਪ ਨੂੰ ਜਿੱਡਾ ਮਰਜ਼ੀ ਬਣਿਆ ਫਿਰੇ, ਪਤਾ ਨਹੀਂ ਕਿੰਨੇ ਕਿਤੇ ਚੌਧਰੀ ਹੋ ਕੇ ਤੁਰ ਗਏ। ਇਹ ਧਰਤੀ ਇੱਥੇ ਦੀ ਇੱਥੇ ਆ, ਤੇ ਸਿਕੰਦਰ ਵਰਗੇ ਨਹੀਂ ਇੱਥੇ ਤਾਂ ਰਹੇ ਦੁਨੀਆ ਦੇ ਜੇਤੂ, ਤੇ ਬਾਕੀਆਂ ਤਾਂ ਰਹਿਣਾ ਕੀ ਹੈ ਇੱਥੇ।
ਸ਼ਰਮਾ ਜੀ, ਇਸ ਪਿੰਡ ਦੇ ਵਿੱਚੋਂ ਤੁਸੀਂ ਗੁਜ਼ਰੋਗੇ, ਕਿਸੇ ਤੋਂ ਵੀ ਪੁੱਛ ਕੇ ਵੇਖਿਓ, ਡਾਕਟਰ ਸਾਹਿਬ ਦਾ ਜੋ ਨਾਮ ਹੈ, ਇੱਕ ਕਹਾਵਤ ਹੈ ਡਾਕਟਰ ਸਾਹਿਬ ਨਾਲ ਜੁੜੀ ਹੋਈ ਕਿ ਜੇ ਕੋਈ ਹੋਰ ਹੁੰਦਾ ਅੱਜ ਨੂੰ ਮਰ ਜਾਂਦਾ। ਤੇ ਕਾਫੀ ਲੋਕ ਡਾਕਟਰ ਸਾਹਿਬ ਹੈਗੇ ਨੇ ਇਦਾਂ ਦੇ, ਥੋੜ੍ਹਾ ਜਿਹਾ ਨੁਕਸਾਨ ਹੋ ਜਾਂਦਾ ਤਾਂ ਸੁਸਾਈਡ ਕਰ ਜਾਂਦੇ ਆ। ਤੁਹਾਨੂੰ ਪਤਾ ਹੈ ਕਿਸਾਨਾਂ 'ਚ ਇੱਕ ਇਹ ਕਹਾਵਤ ਹੀ ਬਣੀ ਪਈ ਵੀ ਕਿਸਾਨ ਸੁਸਾਈਡ ਕਰਦੇ ਆ।
ਬਿਲਕੁਲ ਬਿਲਕੁਲ ਭਾਜੀ, ਇਹ ਮਤਲਬ ਪੁੱਛਣ ਦੀ ਲੋੜ ਹੀ ਨਹੀਂ ਹੈ।
ਹਾਂਜੀ।
ਬਾਈ ਨਾਲ ਮੈਂ ਬਹੁਤ ਪੁਰਾਣਾ ਜੁੜਿਆ ਹੋਇਆ।
ਜੀ।
ਤੇ ਜਦੋਂ ਤੁਸੀਂ ਪੁੱਛਿਆ ਨਾ ਸ਼ੈੱਡ ਡਿੱਗਿਆ ਸੀਗਾ, ਉਦੋਂ ਵੀ ਮਤਲਬ ਅਸੀਂ ਸੀਗੇ ਤੇ ਬਾਈ ਦਾ ਹਾਲ ਚਾਲ ਪੁੱਛਣ ਗਏ ਸੀ, ਮਤਲਬ ਜਿੰਨਾ ਸਾਡੇ ਤੋਂ ਬਣਿਆ ਬਾਈ ਦੇ ਨਾਲ ਵੀ ਖੜੇ ਸੀ, ਪਰ ਬਾਈ ਦਾ ਹੌਸਲਾ ਨਹੀਂ ਡਿੱਗਿਆ ਸੀਗਾ।
ਹਾਂਜੀ। ਜੀ।
ਸ਼ੈੱਡ ਡਿੱਗਿਆ ਸੀ ਪਰ ਹੌਸਲਾ ਨਹੀਂ ਡਿੱਗਿਆ ਸੀਗਾ।
ਜੀ।
ਤੇ ਉਹ ਮਤਲਬ ਹੌਸਲੇ ਨਾਲ ਹੀ ਸਾਰੀ ਗੱਡੀ ਚੱਲਦੀ ਹੈ।
ਜੀ।
ਹੈ ਨਾ?
ਅੱਜ ਵੀ ਕਈ ਬੰਦੇ
ਐਕਚੁਅਲੀ ਮੈਂ ਤੁਹਾਨੂੰ ਦੱਸਦਾ ਵੀ ਮੇਰੇ ਹਰ ਇੱਕ ਬੰਦੇ ਨਾਲ ਪਰਿਵਾਰਕ ਰਿਲੇਸ਼ਨ ਆ।
ਜੀ।
ਚਾਹੇ ਕੋਈ ਬੱਕਰੀਆਂ ਵੇਚਣ ਵਾਲਾ, ਚਾਹੇ ਕੋਈ ਲੈਣ ਵਾਲਾ, ਚਾਹੇ ਬਾਈ ਵਰਗੇ ਆ, ਜੇ ਕੋਈ ਇਹਨੂੰ ਫੈਮਿਲੀ ਚ ਹੋਊਗਾ, ਇਹਨੇ ਮੇਰੇ ਨਾਲ ਰਾਏ ਮਸ਼ਵਰਾ ਕਰ ਲੈਣਾ ਬਈ ਯਾਰ ਕਿਵੇਂ ਕੀ ਆਹ ਚੱਕਰ ਆ ਕਿਵੇਂ, ਜੇ ਕੋਈ ਮੈਨੂੰ ਲੋੜ ਆ ਮੈਂ ਇਹਨੂੰ ਪੁੱਛ ਲੈਣਾ।
ਹਾਂਜੀ। ਜੀ।
ਜਾਣੀ ਮੇਰਾ ਜਿਹੜੇ ਬੰਦੇ ਮੇਰੇ ਨਾਲ ਜੁੜੇ ਹੋਏ ਆ, ਉਹ ਪਰਿਵਾਰਕ ਹੀ ਜੁੜੇ ਹੋਏ ਆ।
ਜੀ, ਜੀ।
ਮੈਂ ਕਦੇ ਫੇਕ ਦਿਖਾਵੇ 'ਚ ਯਕੀਨ ਨਹੀਂ ਕਰਦਾ ਵੀ ਜੋ ਕੁਛ ਰੀਅਲ 'ਚ ਜ਼ਿੰਦਗੀ 'ਚ ਹੈਗਾ ਮੇਰਾ ਉਹੀ ਹੈ।
ਹਾਂਜੀ। ਬਿਲਕੁਲ, ਜਿਵੇਂ ਕੱਲ੍ਹ ਇੱਕ ਮੈਸੇਜ ਦਿੱਤਾ ਡਾਕਟਰ ਸਾਹਿਬ ਨੇ, ਇੱਕ ਗੁੜੀਆ ਆਏ ਹੋਏ ਸੀਗੇ, ਕਹਿੰਦੇ ਇਨਸਾਨ ਜੋੜੋ, ਪ੍ਰੇਮ ਜੋੜੋ, ਪੈਸੇ ਨਾ, ਪੈਸੇ ਆਪਣੇ ਆਪ ਜੁੜ ਜਾਣਗੇ।
ਹਾਂ, ਬਿਲਕੁਲ ਬਿਲਕੁਲ, ਬਹੁਤ ਵੱਡੀ ਗੱਲ ਹੈ ਬਾਈ ਦੀ।
ਜੀ।
ਕਿਉਂਕਿ ਉਹ ਮੂਵੀਆਂ ਦੇ ਵਿੱਚ ਵੀ ਆਪਾਂ ਦੇਖਿਆ ਨਾ ਕਿ ਵੀ ਕਾਫੀ ਮੂਵੀਆਂ ਆਈਆਂ ਵੀ ਹੈ, ਜਿਵੇਂ 3 ਇਡੀਅਟ ਦੇ ਵਿੱਚ ਉਹ ਬੜਾ ਵਧੀਆ ਡਾਇਲੋਗ ਸੀਗਾ ਵੀ ਕੰਮ ਦੇ ਪਿੱਛੇ, ਇਨਸਾਨ ਦੇ ਪਿੱਛੇ ਇਨਸਾਨ ਜੋੜੋ, ਹੈ ਨਾ?
ਹਾਂਜੀ। ਜੀ।
ਪੈਸੇ ਤਾਂ ਆਪਣੇ ਆਪ ਹੀ ਪਿੱਛੇ ਉਹ ਝਕ ਮਾਰ ਕੇ ਆਤਾ ਪੀਛਾ।
ਜੀ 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 ਜੀ।
ਉਹ ਬੜੀ ਵਧੀਆ ਚੀਜ਼ ਹੈ।
ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਜੀ, ਦੇਖੋ ਡਾਕਟਰ ਸਾਹਿਬ ਦਾ ਲੋਕ ਵੀ ਦੱਸਦੇ ਆ, ਮੈਂ ਵੀ ਦੇਖਿਆ, ਫਕੀਰੀ ਰੁਤਬਾ ਇੱਕ ਤਰ੍ਹਾਂ ਦਾ, ਰੱਬ ਨੂੰ ਮੰਨਣ ਵਾਲੇ ਇਨਸਾਨ ਨੇ, ਉਹਦੀ ਰਜ਼ਾ ਦੇ ਵਿੱਚ ਰਹਿੰਦੇ ਨੇ। ਪਰ ਜਿਹੜੇ ਲੋਕ ਪਾਸ਼ ਵਰਗਿਆਂ ਨੂੰ, ਭਗਤ ਸਿੰਘ ਵਰਗਿਆਂ ਨੂੰ ਜਾਂ ਚੀਜ਼ਾਂ ਨੂੰ ਪੜ੍ਹਦੇ ਆ, ਉਹਨਾਂ ਦੇ ਦਿਲ 'ਚ ਕਿਤੇ ਨਾ ਕਿਤੇ ਸਵਾਲ ਉੱਠਦਾ ਵੀ ਐਡਾ ਵੱਡਾ ਰੁਜ਼ਗਾਰ ਦਾ ਪਲੇਟਫਾਰਮ ਖੜ੍ਹਾ ਕਰਨ ਵਾਲੇ ਇਨਸਾਨ ਨੂੰ ਪੰਜਾਬ ਸਰਕਾਰ ਵੱਲੋਂ ਬਾਖੂਬੀ ਇੱਕ ਬੜੀ ਇੱਜ਼ਤ ਨਾਲ ਸਨਮਾਨਿਤ ਜਾਣਾ ਚਾਹੀਦਾ। ਇਹੋ ਜਿਹੇ ਕਿਸਾਨ, ਇਹੋ ਜਿਹੇ ਲੋਕ ਤਾਂ ਹੀ ਖੜ੍ਹੇ ਹੋਣਗੇ। ਅਤੇ ਸਰਕਾਰਾਂ ਦਾ ਬਾਰੇ ਕੀ ਕਹੋਗੇ ਜਿਹੜਾ ਰੁਜ਼ਗਾਰਾਂ ਬਾਰੇ, ਕੋਈ ਬੰਦ ਕਰ ਦੇਣਾ, ਕੋਈ ਮੰਡੀ ਬੰਦ ਕਰ ਦੇਣੀ, ਕਿਸੇ ਰੁਜ਼ਗਾਰ, ਪ੍ਰਾਈਵੇਟ ਰੁਜ਼ਗਾਰ ਦੇ ਵਿੱਚ ਟੰਗਾਂ ਅੜਾਉਣੀਆਂ, ਕਿਵੇਂ ਲੱਗਦਾ? ਤੁਸੀਂ ਜ਼ਿਆਦਾ ਸੂਝਵਾਨ ਹੋ।
ਦੇਖੋ ਭਾਜੀ, ਵੈਸੇ ਸਰਕਾਰ ਵੱਲੋਂ ਤਾਂ ਸਮੇਂ-ਸਮੇਂ ਸਿਰ ਡਾਕਟਰ ਸਾਹਿਬ ਨੂੰ ਕਾਫੀ ਪ੍ਰਾਈਜ਼ ਮਿਲੇ ਵੀ ਹੈ।
ਹਾਂਜੀ।
ਬਟ ਜਿਹੜਾ ਹੁਣ ਜਿਹੜੀ ਗੱਲ ਤੁਸੀਂ ਕਹੀ ਹੈ, ਹੁਣ ਦੀ ਜਿਹੜੀ ਸਰਕਾਰ ਹੈ, ਇਹਨਾਂ ਦੀ ਸੋਚ ਆਪਾਂ ਕਹਿ ਨਹੀਂ ਸਕਦੇ ਕਿਸ ਤਰ੍ਹਾਂ ਦੀ ਹੈ, ਹੈ ਨਾ?
ਹਾਂਜੀ। ਹਾਂਜੀ।
ਵੀ ਬਹੁਤ ਵੱਡਾ ਇੱਥੇ ਚੱਲਦਾ ਸੀ ਰੁਜ਼ਗਾਰ, ਹੈ ਨਾ?
ਹਾਂਜੀ।
ਆਪਾਂ ਦੇਖਿਆ ਹੀ ਹੈ ਪਿਛਲੇ ਦਿਨੀ ਕੀ ਕੁਝ ਨਹੀਂ ਹੋਇਆ।
ਜੀ।
ਪਰ ਮੈਨੂੰ ਲੱਗਦਾ ਕਿ ਡਾਕਟਰ ਸਾਹਿਬ ਨਾਲ ਮਤਲਬ ਕਿ ਖੜਨਾ ਚਾਹੀਦਾ ਸੀਗਾ ਤੇ ਜੀ ਬਿਲਕੁਲ, ਲੋਕ ਤਾਂ ਬਹੁਤ ਵਧੀਆ ਖੜੇ ਵੀ ਨੇ, ਲੋਕਾਂ ਦਾ ਸਾਥ ਵੀ ਬਹੁਤ ਮਤਲਬ ਰਿਹਾ, ਧੰਨਵਾਦ ਹੈ ਸਾਰੇ ਲੋਕਾਂ ਦਾ, ਹੈ ਨਾ?
ਜੀ, ਲੋਕਾਂ ਨੂੰ ਵੀ। ਹਾਂਜੀ। ਹਾਂਜੀ ਹਾਂਜੀ। ਜੀ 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 ਜੀ।
ਪਰ ਜਿਹਦੇ ਕੋਲੇ ਸੱਤਾ ਹੁੰਦੀ ਹੈ, ਫਿਰ ਤੁਹਾਨੂੰ ਪਤਾ ਹੀ ਹੈ ਕਿ ਸਮਾਂ ਹੀ ਹੁੰਦਾ, ਜਦੋਂ ਸਮਾਂ ਆਉਂਦਾ ਨਾ, ਫਿਰ ਲੋਕ ਦੱਸਦੇ ਆ ਉਹਨੂੰ ਕਿ ਕੀ, ਹੈ ਨਾ, ਮਤਲਬ ਲੋਕਾਂ ਦੀ ਪਾਵਰ ਕੀ ਹੈ।
ਹਾਂਜੀ। ਮੇਰੀਆਂ ਵੀਡੀਓ ਤੇ ਬਹੁਤ ਜ਼ਿਆਦਾ ਇਤਰਾਜ਼ ਆਏ ਨੇ।
ਦੇਵਤਾ ਜੀ, ਤੁਹਾਨੂੰ ਮੈਂ ਇੱਕ ਗੱਲ ਦੱਸਦਾ ਵੀ ਕਹਿੰਦੇ ਤਪੋਂ ਰਾਜ, ਰਾਜੋ ਨਰਕ।
ਜੀ।
ਬੰਦਾ ਤਪ ਕਰਦਾ ਤਾਂ ਉਹਨੂੰ ਰਾਜ ਮਿਲ ਜਾਂਦਾ, ਪਰ ਸਤਾ ਦੇ ਹੰਕਾਰ 'ਚ ਬੰਦਾ ਪਾਪ ਕਰ ਬਹਿੰਦਾ ਤਾਂ ਮੁੜ ਕੇ ਉਹਨੂੰ ਨਰਕ ਮਿਲਦਾ।
ਹਾਂਜੀ। ਹੂੰ। ਹੂੰ।
ਬਿਲਕੁਲ।
ਇਹ ਪਰਮਾਤਮਾ ਦੀਆਂ ਦੇਨਾਂ ਨੇ, ਕਿਸੇ ਤੇ ਦੋਸ਼ ਕੁਛ ਨਹੀਂ ਦੇਣ 'ਚ ਕੋਈ ਫਾਇਦਾ ਨਹੀਂ।
ਕਿਆ ਬਾਤ ਹੈ।
ਠੀਕ ਹੈ, ਠੀਕ ਹੈ, ਚੰਗਾ,
ਮੈਨੂੰ ਲੋਕ ਕਹਿੰਦੇ ਵੀ ਤੈਨੂੰ ਸਮਝ ਘੱਟ ਆਇਆ, ਤੈਨੂੰ ਪਤਾ ਨਹੀਂ ਹੈ ਨਾ, ਪਰ ਇੱਕ ਦਿਲੋਂ ਜੇ ਕੋਈ ਗੱਲ ਨਿਕਲਦੀ ਹੈ ਵੀ ਜਿਹੜੇ ਇਨਸਾਨ ਨੂੰ ਥੋੜ੍ਹੇ ਟਾਈਮ ਪਹਿਲਾਂ ਮੁੱਖ ਮੰਤਰੀ ਅਵਾਰਡ ਨਾਲ ਸਨਮਾਨਿਆ ਜਾਂਦਾ, ਉਸੇ ਕੰਮ ਨੂੰ ਮੁੜ ਕੇ ਗੈਰ ਕਾਨੂੰਨੀ ਕਹਿ ਦਿੰਦੇ ਆ।
ਹਾਂ,
ਇਹ ਸਵਾਲ ਤਾਂ ਉੱਠਦਾ ਹੀ ਆ ਨਾ ਜੀ।
ਚਲੋ
ਤੇ ਚਲੋ ਕੋਈ ਨਾ ਜੀ।
ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਸ਼ੁਕਰੀਆ,
ਹੋਰ ਡਾਕਟਰ ਸਾਹਿਬ, ਜਿਹੜਾ ਕੱਲ੍ਹ ਤੁਹਾਡਾ ਸ਼ੂਟ ਹੋਇਆ ਉਹਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦੁਬਾਰਾ ਫਿਰ ਚੜ੍ਹਦੀ ਕਲਾ ਦੇ ਵਿੱਚੋਂ।
ਧੰਨਵਾਦ ਜੀ, ਧੰਨਵਾਦ।
ਤੇ ਤੁਹਾਡੇ ਨਵਾਬ ਬਾਰੇ ਦੋ ਸ਼ਬਦ ਦੱਸ ਦਿਓ ਜੀ।
ਨਵਾਬ 68 ਇੰਚ ਹਾਈਟ ਆ, ਦੋ ਦੰਦ ਦਾ ਘੋੜਾ, ਸਮੁੰਦਰ ਦਾ ਪੋਤਾ ਤੇ ਅਜੂਬੇ ਦਾ ਬੱਚਾ ਹੈਗਾ।
ਹਾਂਜੀ। ਜੀ। ਜੀ। ਜੀ।
ਆਉਣ ਵਾਲੇ ਦਿਨਾਂ 'ਚ ਆਪਣੇ ਲਾਂਚ ਕਰ ਰਹੇ ਹਾਂ ਆਪਾਂ ਤੇ ਬਹੁਤ ਵੱਡੇ ਪੱਧਰ ਤੇ ਬਹੁਤ ਸੋਹਣਾ ਖੂਬਸੂਰਤ ਘੋੜਾ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੂ।
ਜੀ। ਕਿਹੜੇ ਚੈਨਲ ਤੇ ਉਸ ਘੋੜੇ ਦੀ ਵੀਡੀਓ ਬਾਈ ਜੀ ਉਹਨਾਂ ਦੇ ਚੈਨਲ ਤੇ ਵੀ ਆ ਰਹੀ ਹੈ ਜੀ?
ਸਭ ਤੇ ਆਉਣਗੀਆਂ ਆਉਣ ਵਾਲੇ ਦਿਨਾਂ 'ਚ।
ਠੀਕ ਹੈ ਜੀ, Thanks.
ਮਿਹਰਬਾਨੀ, ਧੰਨਵਾਦ।
ਧੰਨਵਾਦ ਜੀ ਸਾਰਿਆਂ ਦਾ ਜੀ।